ਵਿਦੇਸ਼ਾਂ ਦੇ ਵਿੱਚ border ਪਾਰ ਕਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਹੁਣ ਅਮਰੀਕਾ ਇਸ ਵੇਲੇ ਗੈਰ ਕਾਨੂੰਨੀ ਐਂਟਰੀ ਜਾਂ ਕਹਿ ਲਈਏ ਕਿ ਪ੍ਰਵਾਸ ਗੈਰ ਕਾਨੂੰਨੀ ਜੋ ਹੈ, ਉਹਨੂੰ ਬੰਦ ਕਰਨ ਤੇ ਜ਼ੋਰ ਦੇ ਰਿਹਾ। ਇਸ ਦੇ ਚੱਲਦੇ ਅਮਰੀਕਾ ਦੇ ਵੱਲੋਂ ਸਖਤੀ ਵੀ ਕੀਤੀ ਜਾ ਰਹੀ ਹੈ। ਮੈਕਸੀਕੋ ਤੋਂ ਬਾਅਦ ਹੁਣ ਕੈਨੇਡਾ ਦੀ ਵਾਰੀ ਆਈ ਹੈ। ਹੁਣ ਕੈਨੇਡਾ ਦੇ border ਪਾਰ ਕਰਨ ਵਾਲਿਆਂ ਨੂੰ ਅਮਰੀਕਾ ਐਂਟਰੀ ਨਹੀਂ ਦੇਵੇਗਾ। ਪਿਛਲੇ ਢਾਈ ਮਹੀਨਿਆਂ ਤੋਂ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਦੀ ਸਰਹੱਦ ਪਾਰ ਕਰਕੇ ਅਮਰੀਕਾ ਆਉਣ ਤੋਂ ਬਾਅਦ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ 'ਚ ਲਗਾਤਾਰ ਵਾਧਾ ਹੋਇਆ ਤੇ ਹੁਣ ਇਹ ਵੱਧ ਵੀ ਰਹੀ ਹੈ। ਤੇ ਹੁਣ ਅਮਰੀਕਾ ਨੇ ਕੈਨੇਡਾ ਦੀ ਸਰਹੱਦ ਉੱਤੇ ਸ਼ਰਨ ਲੈਣ ਵਾਲਿਆਂ ਪ੍ਰਤੀ ਪ੍ਰਕਿਰਿਆ ਤੇਜ਼ ਕਰਨ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਦਾ ਮੁੱਖ ਮਕਸਦ ਪ੍ਰਵਾਸੀਆਂ ਨੂੰ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਤੋਂ ਰੋਕਣਾ ਹੈ। ਗ੍ਰਹਿ ਸੁਰੱਖਿਆ ਵਿਭਾਗ ਦੇ ਅੰਦਰੂਨੀ ਦਸਤਾਵੇਜ਼ਾਂ ਅਨੁਸਾਰ ਅਮਰੀਕਾ ਬੀਤੇ ਦਿਨ ਚੌਦਾਂ ਅਗਸਤ ਤੋਂ ਆਪਣੀ ਨੀਤੀ ਵਿੱਚ ਦੋ ਮਹੱਤਵਪੂਰਨ ਬਦਲਾਅ ਕਰਨਾ ਲਾਗੂ ਕਰ ਰਿਹਾ ਹੈ। ਮੈਕਸੀਕੋ ਨਾਲ ਲੱਗਦੀ ਲਾਈਨ ਲਗਭਗ ਬੰਦ ਹੋਣ ਦੇ ਕਾਰਨ ਭਾਰਤ ਦੇ ਏਜੰਟਾਂ ਨੇ ਕੈਨੇਡਾ ਨਾਲ ਲੱਗਦੀ ਲਾਈਨ ਰਾਹੀਂ ਆਪਣੇ ਯਾਤਰੀ ਅਮਰੀਕਾ ਭੇਜਣੇ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਅਮਰੀਕੀ ਸਰਕਾਰ ਸਖਤ ਹੋ ਗਈ ਹੈ, ਕਿਉਂਕਿ ਕੈਨੇਡਾ ਦੀ ਸਰਕਾਰ ਦੇ ਨਾਲ ਨਾਲ ਇਹ ਵੀ ਹੈ ਕਿ ਕੈਨੇਡਾ ਦੀ ਜਿਹੜੀ ਸਰਹੱਦ ਹੈ, ਉਹਦੇ ਉੱਤੇ ਗੈਰ ਕਾਨੂੰਨੀ ਕ੍ਰਾਸਿੰਗ ਵੀ ਕਾਫੀ ਵੱਧ ਗਈ ਹੈ। ਕੈਨੇਡਾ ਦੀ ਸਰਕਾਰ ਇਸ ਗੱਲ ਨੂੰ ਸਮਝ ਰਹੀ ਹੈ ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਨ੍ਹੀਂ ਦਿਨੀਂ ਵਿਜ਼ਿਟਰ ਵੀਜ਼ੇ ਦੇ ਉੱਤੇ ਕੈਨੇਡਾ ਜਾਣ ਵਾਲੇ ਕਈ ਲੋਕਾਂ ਨੂੰ ਏਅਰਪੋਰਟ ਤੋਂ ਵਾਪਸ ਭੇਜਿਆ ਜਾ ਰਿਹਾ ਹੈ, ਜਿਸ ਕਾਰਨ ਉੱਤਰੀ ਗੁਜਰਾਤ ਅਤੇ ਪੰਜਾਬ ਦੇ ਕਈ ਲੋਕ ਵੀਜ਼ਾ ਮਿਲਣ ਤੋਂ ਬਾਅਦ ਵੀ ਕੈਨੇਡਾ ਨਹੀਂ ਜਾ ਸਕੇ। ਅਮਰੀਕਾ ਲਈ ਕੈਨੇਡਾ ਦੀ ਮੈਕਸੀਕੋ ਨਾਲ ਲੱਗਦੀ ਪੂਰੀ ਸਰਹੱਦ ਨੂੰ ਸੀਲ ਕਰਨਾ ਲਗਭਗ ਅਸੰਭਵ ਹੈ, ਪਰ ਅਮਰੀਕਾ ਹੁਣ ਉਹਨਾਂ ਲੋਕਾਂ ਉੱਤੇ ਸਕੰਜਾ ਕੱਸਣਾ ਚਾਹੁੰਦਾ ਜੋ ਆਤਮ ਸਮਰਪਣ ਕਰਨ ਅਤੇ ਸਰਹੱਦ ਪਾਰ ਕਰਨ ਤੋਂ ਬਾਅਦ ਸ਼ਰਨ ਮੰਗ ਰਹੇ ਨੇ। ਅਮਰੀਕੀ ਨਿਊਜ਼ ਚੈਨਲਾਂ ਦੇ ਮੁਤਾਬਕ ਸਿਕਿਉਰਿਟੀ ਦੇ ਕੁਝ ਅੰਦਰੂਨੀ ਦਸਤਾਵੇਜ਼ਾਂ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਆਖਿਆ, ਆਪਣੀ ਇੱਕ ਰਿਪੋਰਟ 'ਚ ਉਹਨਾਂ ਨੇ ਦਾਅਵਾ ਵੀ ਕੀਤਾ ਕਿ ਹੁਣ ਸਰਕਾਰ ਕੈਨੇਡਾ ਦੀ ਸਰਹੱਦ ਤੋਂ ਗੈਰ ਕਾਨੂੰਨੀ ਕ੍ਰਾਸਿੰਗ ਨੂੰ ਰੋਕਣ ਲਈ ਹਰਕਤ ਵਿੱਚ ਆ ਗਈ ਹੈ ਤੇ ਅਮਰੀਕਾ ਦਾ ਕੈਨੇਡਾ ਨਾਲ ਸੁਰੱਖਿਅਤ ਤੀਜਾ ਦੇਸ਼ ਸ਼ਰਨ ਸਮਝੌਤਾ ਹੈ, ਜਿਸ ਉੱਤੇ ਦੋ ਹਜ਼ਾਰ ਦੋ ਦੇ ਵਿੱਚ ਦਸਤਖਤ ਕੀਤੇ ਗਏ ਸਨ ਅਤੇ ਪਿਛਲੇ ਸਾਲ ਹੀ ਇਸ ਦਾ ਵਿਸਤਾਰ ਵੀ ਕੀਤਾ ਗਿਆ ਸੀ। ਇਸ ਸਮਝੌਤੇ ਦੇ ਤਹਿਤ ਅਮਰੀਕਾ ਅਤੇ ਕੈਨੇਡਾ ਕਿਸੇ ਵੀ ਸ਼ਰਨ ਮੰਗਣ ਵਾਲੇ ਨੂੰ ਆਪਣੇ ਖੇਤਰ ਤੋਂ ਡਿਪੋਰਟ ਕਰ ਸਕਦੇ ਨੇ। ਇਸ ਸਮਝੌਤੇ ਵਿੱਚ ਦੋਵਾਂ ਦੇਸ਼ਾਂ ਵਿਚਾਲੇ ਇਹ ਸਹਿਮਤੀ ਬਣੀ, ਕਿਉਂਕਿ ਅਮਰੀਕਾ ਅਤੇ ਕੈਨੇਡਾ ਸੁਰੱਖਿਅਤ ਨੇ ਤੇ ਇਸ ਲਈ ਸ਼ਰਨ ਲੈਣ ਵਾਲੇ ਕਿਸੇ ਵੀ ਪ੍ਰਵਾਸੀ ਨੂੰ ਅਮਰੀਕਾ ਤੋਂ ਕੈਨੇਡਾ ਜਾਂ ਕੈਨੇਡਾ ਤੋਂ ਅਮਰੀਕਾ ਜਾਣ ਦੀ ਲੋੜ ਨਹੀਂ ਹੈ। ਅਮਰੀਕੀ ਸਰਕਾਰ ਹੁਣ ਜੋ ਪ੍ਰਣਾਲੀ ਲਾਗੂ ਕਰਨ ਜਾ ਰਹੀ ਹੈ, ਉਸ ਵਿੱਚ ਜੇਕਰ ਕੈਨੇਡਾ ਤੋਂ ਕੋਈ ਪ੍ਰਵਾਸੀ ਸ਼ਰਨ ਮੰਗਦਾ ਹੈ ਤਾਂ ਉਸ ਨੂੰ ਸਾਰੇ ਦਸਤਾਵੇਜ਼ ਅਮਰੀਕੀ ਅਧਿਕਾਰੀ ਨੂੰ ਦਿਖਾਉਣੇ ਪੈਣਗੇ ਅਤੇ ਉਸ ਨੂੰ ਕੈਨੇਡਾ ਵਾਪਸ ਨਾ ਭੇਜਣ ਦਾ ਢੁਕਵਾਂ ਕਾਰਨ ਦੇਣਾ ਹੋਏਗਾ। ਅਜਿਹੇ ਪ੍ਰਵਾਸੀਆਂ ਨੂੰ ਕੈਨੇਡਾ ਵਾਪਸ ਭੇਜਣ ਜਾਂ ਨਾ ਭੇਜਣ ਦਾ ਫੈਸਲਾ ਅਮਰੀਕੀ ਅਧਿਕਾਰੀਆਂ ਹੀ ਜਿਹੜੇ ਉਹਨਾਂ ਦਾ ਹੋਏਗਾ, ਜਾਂ ਕਹਿ ਲਈਏ ਕਿ ਅਮਰੀਕੀ ਅਧਿਕਾਰੀ ਹੀ ਕਰੇਗਾ। ਸੁਰੱਖਿਅਤ ਥਰਡ ਵਰਲਡ ਕੰਟਰੀ ਐਗਰੀਮੈਂਟ ਦੇ ਤਹਿਤ ਆਉਣ ਵਾਲੇ ਪ੍ਰਵਾਸੀਆਂ ਨੂੰ ਸ਼ਰਨ ਲੈਣ ਦੀ ਇਜਾਜ਼ਤ ਦੇਣ ਦੀ ਬਜਾਏ ਕੈਨੇਡਾ ਭੇਜ ਦਿੱਤਾ ਜਾਏਗਾ ਅਤੇ ਜੋ ਪ੍ਰਵਾਸੀ ਅਪਵਾਦ ਹੋਣਗੇ, ਉਹ ਅਮਰੀਕਾ ਆ ਕੇ ਸ਼ਰਨ ਲਈ ਲੜਨ ਦੇ ਯੋਗ ਹੋਣਗੇ। ਮੌਜੂਦਾ ਸਮੇਂ ਦੇ ਵਿੱਚ ਜੇਕਰ ਕੈਨੇਡਾ ਤੋਂ ਕੋਈ ਪ੍ਰਵਾਸੀ ਅਮਰੀਕਾ ਵਿੱਚ ਸ਼ਰਨ ਮੰਗਦਾ ਹੈ, ਤਾਂ ਉਸ ਨੂੰ ਵਕੀਲ ਦਾ ਇੰਤਜ਼ਾਮ ਕਰਨ ਲਈ ਚੌਵੀ ਘੰਟੇ ਦਿੱਤੇ ਜਾਂਦੇ ਨੇ, ਪਰ ਹੁਣ ਉਸ ਨੂੰ ਸਿਰਫ ਚਾਰ ਘੰਟੇ ਹੀ ਮਿਲਣਗੇ। ਅਮਰੀਕਾ ਨੇ ਜੂਨ 'ਚ ਮੈਕਸੀਕੋ ਸਰਹੱਦ ਉੱਤੇ ਹੀ ਇਹੀ ਨਿਯਮ ਲਾਗੂ ਕੀਤਾ ਸੀ ਅਤੇ ਐਸੇ ਕਾਰਨ ਹੁਣ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਗਿਣਤੀ ਰਿਕਾਰਡ ਪੱਧਰ ਉੱਤੇ ਆ ਗਈ ਹੈ। ਅਮਰੀਕਾ ਅਤੇ ਕੈਨੇਡਾ ਦੀ ਸਰਹੱਦ ਪਚਵੰਜਾ ਸੌ ਮੀਲ ਲੰਬੀ ਹੈ। ਇਸ ਤੋਂ ਪਹਿਲਾਂ ਮੈਕਸੀਕੋ ਦੇ ਮੁਕਾਬਲੇ ਇਸ ਸਰਹੱਦ ਉੱਤੋਂ ਗੈਰ ਕਾਨੂੰਨੀ ਕ੍ਰਾਸਿੰਗ ਸਿਰਫ ਪੰਦਰਾਂ ਤੋਂ ਵੀਹ ਫੀਸਦੀ ਸੀ, ਪਰ ਵੀਹ ਸੌ ਚੌਵੀ ਦੇ ਵਿੱਚ ਇਸ ਵਿੱਚ ਰਿਕਾਰਡ ਤੋੜ ਵਾਧਾ ਦੇਖਣ ਨੂੰ ਮਿਲਿਆ। ਇਸ ਸਾਲ ਹੁਣ ਤੱਕ ਕੈਨੇਡੀਅਨ ਸਰਹੱਦ ਉੱਤੇ ਸੋਲਾਂ ਹਜ਼ਾਰ ਪੰਜ ਸੌ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ, ਪਰ ਵੀਹ ਸੌ ਤੇਈ ਵਿੱਚ ਇਹ ਗਿਣਤੀ ਘਟ ਕੇ ਸਿਰਫ ਦਸ ਹਜ਼ਾਰ ਅਤੇ ਵੀਹ ਸੌ ਬਾਈ 'ਚ ਸਿਰਫ ਬਾਈ ਸੌ ਰਹਿ ਜਾਣ ਦੀ ਸੰਭਾਵਨਾ ਹੈ। ਕੈਨੇਡਾ ਦੀ ਸਰਹੱਦ ਵੀ ਮੈਕਸੀਕੋ ਦੇ ਮੁਕਾਬਲੇ ਘੱਟ ਭਾਰੀ ਗਸ਼ਤ ਅਤੇ ਘੱਟ ਸਟਾਫ ਹੈ। ਕੈਨੇਡਾ ਦੀ ਸਰਹੱਦ ਤੇ ਸੰਘਣੇ ਜੰਗਲਾਂ, ਕੜਾਕੇ ਦੀ ਠੰਡ ਅਤੇ ਖਤਰਨਾਕ ਜਾਨਵਰਾਂ ਦੀ ਮੌਜੂਦਗੀ ਕਾਰਨ ਗਸ਼ਤ ਕਰਨਾ ਆਸਾਨ ਨਹੀਂ ਹੈ ਅਤੇ ਬਹੁਤ ਸਾਰੇ ਲੋਕ ਇਸ ਸਥਿਤੀ ਦਾ ਫਾਇਦਾ ਉਠਾਉਂਦੇ ਹੋਏ ਬਿਨਾਂ ਫੜੇ ਸਰਹੱਦ ਪਾਰ ਕਰ ਜਾਂਦੇ ਨੇ। ਪਰ ਹੁਣ ਅਮਰੀਕਾ ਇਸ ਗੱਲ ਦੇ ਉੱਤੇ ਸਖਤ ਹੋ ਰਿਹਾ।